ਤਾਂ ਨਸ਼ੇ ਦੀ ਭੇਟ ਇੱਕ ਹੋਰ ਨੌਜਵਾਨ ਚੜ੍ਹਿਆ। ਮਹਿਜ਼ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਇਹ ਨੌਜਵਾਨ ਦੁਨੀਆ ਤੋਂ ਤੁਰ ਗਿਆ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਿੰਨ ਭੈਣਾਂ ਦਾ ਇਕਲੌਤਾ ਤੇ ਸਭ ਤੋਂ ਲਾਡਲਾ ਭਰਾ ਸੀ, ਜੋ ਕਿ ਨਸ਼ੇ ਦੀ ਭੇਟ ਚੜ ਗਿਆ। ਪਰਿਵਾਰ ਇਲਜ਼ਾਮ ਲਗਾ ਰਿਹਾ ਹੈ ਦੋਸਤਾਂ ਤੇ ਕਿ ਇਸ ਮੁੰਡੇ ਦੇ ਦੋਸਤਾਂ ਦੇ ਵੱਲੋਂ ਹੀ ਸਾਡੇ ਮੁੰਡੇ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਫਸਾਇਆ ਗਿਆ ਸੀ। ਪਰ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਗੁਹਾਰ ਲਗਾ ਰਹੀਆਂ ਕਿ ਆਜਾ ਵੀਰਾ ਮੁੜਿਆ, ਤਾਂ ਹੁਣ ਭਰਾ ਨੇ ਤਾਂ ਕਿੱਥੇ ਮੁੜਨਾ ਸੀ। ਤਾਂ ਬਰਨਾਲਾ ਦੇ ਪਿੰਡ ਪੱਖੋਕੇ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਕੰਧ ਦੇ ਬਾਹਰ ਇੱਕ ਨੌਜਵਾਨ ਦੀ ਲਾਸ਼ ਮਿਲੀ। ਜਦੋਂ ਨੌਜਵਾਨ ਦੀ ਲਾਸ਼ ਘਰ ਦੇ ਵਿੱਚ ਪੁੱਜੀ ਤਾਂ ਪਰਿਵਾਰਕ ਮੈਂਬਰਾਂ ਦਾ ਤਾਂ ਤਰਾਹ ਹੀ ਨਿਕਲ ਗਿਆ, ਕਿਉਂਕਿ ਚੌਵੀ ਸਾਲਾਂ ਗੁਰਪ੍ਰੀਤ ਸਿੰਘ ਮਾਪਿਆਂ ਦਾ ਜਿੱਥੇ ਇਕਲੌਤਾ ਪੁੱਤ ਸੀ, ਉੱਥੇ ਹੀ ਤਿੰਨ ਭੈਣਾਂ ਦਾ ਇਕੱਲਾ ਤੇ ਲਾਡਲਾ ਭਰਾ ਸੀ ਤੇ ਦਿਹਾੜੀ ਮਜ਼ਦੂਰੀ ਕਰਦਾ ਸੀ, ਪਰ ਚਿੱਟੇ ਦੀ ਦਲਦਲ ਦੇ ਵਿੱਚ ਫਸ ਗਿਆ ਤੇ ਅੱਜ ਨਸ਼ੇ ਦੀ ਭੇਟ ਚੜ ਗਿਆ।
ਰਣਜੀਤ ਕੌਰ।
ਕੀ ਕਹਿਣਾ ਚਾਹੁੰਦੇ ਮਾਤਾ ਜੀ?
ਮੈਂ ਤਾਂ ਬਸ ਘਰੋਂ ਸੱਦ ਕੇ ਲੈ ਗਏ ਮੁੰਡੇ ਨੂੰ ਚਾਰ ਪੰਜ ਵਜੇ। ਵਗ ਗਿਆ, ਫੋਨ ਕੀਤਾ ਉਹਨਾਂ ਨਾਲ। ਉਦੋਂ ਬਾਅਦ ਪ੍ਰਨੋਟ ਵੀ ਭਰਾਉਂਦੇ ਆ ਉਹ ਤੀਹ ਹਜ਼ਾਰ ਦਾ ਮੇਰੇ ਮੁੰਡੇ ਨੂੰ ਤੋਂ। ਉਹਨੇ ਪ੍ਰਨੋਟ ਭਰਾ ਦੱਸਦੇ ਆ ਗਏ ਜਿੱਥੇ ਗਏ ਨੇ ਭਰਾਉਣ ਵੀ ਪ੍ਰਨੋਟ ਭਰਾਉਂਦੇ ਸੀ ਤੀਹ ਹਜ਼ਾਰ ਦਾ ਇਹ ਤੋਂ। ਉਹਨੇ ਉਹ ਲਿਖਾਇਆ ਨਹੀਂ ਗਾ, ਸਾਈਨ ਨਹੀਂ ਕੀਤੇ ਆਪਦੇ।
ਤੁਹਾਡੇ ਬੇਟੇ ਦੀ ਮੌਤ ਕਿਵੇਂ ਹੋਈ ਹੈ ਜੀ?
ਮੌਤ ਹੋ ਗਈ ਜੀ, ਉਹ ਲੈ ਕੇ ਗਏ ਨੇ, ਉਹਨਾਂ ਨੂੰ ਕੀ ਪਤਾ ਕੀ ਖਵਾਇਆ ਕੀ ਨਾ ਖਵਾਇਆ ਨਸ਼ਾ ਪੱਤਾ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਵੀ ਜਿਵੇਂ ਮੇਰਾ ਪੁੱਤ ਵਗ ਗਿਆ, ਬਸ ਉਸੇ ਰਾਹ ਹੀ ਜਾਵੇ ਉਹ ਵੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਗੁਰਮੀਤ।
ਕੀ ਕਹਿਣਾ ਚਾਹੁੰਦੇ ਮਾਤਾ ਜੀ?
ਇਹੀ ਕਹਿਣਾ ਚਾਹੁੰਦੇ ਆ ਜੀ ਵੀ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਜਿਵੇਂ ਸਾਡੇ ਨੂੰ ਮਾਰ ਕੇ ਸੁੱਟਣੇ ਜਾਂ ਮਾਰਨੇ ਮਾਰਨੇ ਚਾਹੀਦੇ ਆ ਉਹ, ਜਾਂ ਉਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਬਸ।
ਕਿ ਮੌਤ ਕਿਵੇਂ ਹੋਈ ਹੈ, ਕੋਈ ਪਤਾ ਲੱਗਿਆ?
ਲੈ ਕੇ ਗਏ ਸੀ ਜੀ ਮੇਰੇ ਭਰਾ ਨੂੰ ਸ਼ਾਮ ਨੂੰ ਪੰਜ ਕੁ ਵਜੇ ਲੈ ਗਏ ਜੀ। ਉਹਨੂੰ ਕਹਿੰਦੇ ਕੰਮ ਆਗਾ, ਗੱਡੀ 'ਚ ਬਹਾ ਕੇ ਲੈ ਕੇ ਗਏ ਹੈਗੇ। ਅਤੇ ਉਦੋਂ ਬਾਅਦ ਉਹ ਤੋਂ ਪ੍ਰਨੋਟ ਵੀ ਭਰਾ ਰਹੇ ਸੀਗੇ ਵੀ ਪੱਚੀ ਹਜ਼ਾਰ ਦਾ ਪ੍ਰੋ ਪ੍ਰਨੋਟ ਭਰ, ਅਤੇ ਉਹ ਦੁਕਾਨਦਾਰ ਨੇ ਮਨਾ ਕਰਤਾ ਜੀ ਭਰਨ ਤੋਂ। ਫਿਰ ਉਦੋਂ ਬਾਅਦ ਉਹਨੂੰ ਐ ਨਹੀਂ ਪਤਾ ਕਿੱਧਰ ਲੈ ਕੇ ਗਏ ਆ ਜੀ। ਬਸ ਰਾਤ ਨੂੰ ਮਾਰ ਕੇ ਜੀ ਉੱਥੇ ਕੰਧ ਨਾਲ ਸੁੱਟ ਗਏ।
ਕੌਣ ਸੀ ਬੰਦੇ ਉਹ? ਕੋਈ ਕੀ ਕੰਮ ਕਰਦੇ?
ਪਿੰਡ ਦੇ ਮੁੰਡੇ ਹੀ ਆ ਜੀ ਸਾਡੇ ਦੇ।
ਕੰਮ ਕੀ ਕਰਦੇ ਜੀ ਉਹ?
ਕੰਮ ਤਾਂ ਪਤਾ ਨਹੀਂ, ਜ਼ਿਮੀਂਦਾਰਾਂ ਦੇ ਮੁੰਡੇ ਆ ਜੀ, ਨਸ਼ਾ ਪੱਤਾ ਵੇਚਦਾ ਜੀ ਉਹ ਮੁੰਡਾ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ।
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਰਿਸ਼ਮ ਮਿਸ਼ਰਾ ਜੀ।
ਮਾਮਲਾ ਕੀ ਹੈ ਬਾਈ ਜੀ?
ਇਹ ਮਾਮਲਾ ਜੀ ਕੀ ਹੋਇਆ ਜੀ ਵੀ ਸਵੇਰੇ ਮੈਂ ਸੁੱਤਾ ਪਿਆ, ਫੋਨ ਆਇਆ ਮੈਨੂੰ ਵੀ ਐਂ ਕਰਕੇ ਵੀ ਵੀ ਘੋਨੀ, ਜਿਹਦਾ ਨਾਂ ਗੁਰਪ੍ਰੀਤ ਸਿੰਘ ਸੀ, ਮੇਰਾ ਸਾਲਾ ਸੀਗਾ, ਵੀ ਡੈਥ ਹੋ ਗਈ। ਡੈਥ ਕਿਵੇਂ ਹੋਈ ਜੀ? ਅਸੀਂ ਆਏ ਜਦੋਂ ਉੱਥੇ ਪਤਾ ਲੱਗਿਆ ਵੀ ਸਾਨੂੰ ਵੀ ਉਹਦੀ ਡੈੱਡ ਬੋਡੀ ਕੋਈ ਸਵੇਰੇ ਸਰਕਾਰੀ ਸਕੂਲ ਪ੍ਰਾਇਮਰੀ ਸਕੂਲ ਦੇ ਨਾਲ ਕੰਧ ਦੇ ਨਾਲ ਸੁੱਟ ਗਿਆ। ਠੀਕ ਹੈ ਜੀ। ਉਹਦੇ ਮੂੰਹ ਤੋਂ ਝੱਗ ਨਿਕਲਦੀ ਸੀਗੀ। ਜਦੋਂ ਅਸੀਂ ਆਏ, ਸਾਰੀ ਗੱਲਬਾਤ ਕੀਤੀ, ਪਤਾ ਕੀਤਾ ਵੀ ਕਿਵੇਂ ਕੀ ਗੱਲਬਾਤ ਹੋਈ। ਪਤਾ ਲੱਗਿਆ ਵੀ ਸ਼ਾਮ ਨੂੰ ਪੰਜ ਵਜੇ ਉਹਦੇ ਦੋ ਮੁੰਡੇ ਸੀ ਪਿੰਡ ਦੇ ਕੋਈ, ਜਿਹਦਾ ਨਾਂ ਲਵੀ ਕਹਿੰਦੇ ਸੀਗੇ ਉਹਨੂੰ, ਇੱਕ ਦਾ ਨਾਂ ਜਗਸੀਰ ਸੀਗਾ, ਅਤੇ ਉਹ ਵੀ ਉਹਨੂੰ ਸ਼ਾਮ ਨੂੰ ਪੰਜ ਕੁ ਵਜੇ ਉਹਨੂੰ ਘਰੋਂ ਲੈ ਗਏ ਕੋਈ ਜ਼ਰੂਰੀ ਕੰਮ ਕਹਿ ਕੇ।
ਉਹ ਮੁੰਡੇ ਜਿਹੜੇ ਸੀਗੇ, ਉਹ ਮੁੰਡਿਆਂ ਨੇ ਪਹਿਲਾਂ ਵੀ ਉਹਦਾ ਇੱਕ ਫੋ ਇੱਕ ਵਾਰੀ ਫੋਨ ਖੋਹਿਆ ਸੀਗਾ। ਐ ਨਹੀਂ ਪਤਾ ਉਹ ਕੀ ਕਰਦੇ ਆ ਕੀ ਨਹੀਂ ਕਰਦੇ, ਵੀ ਗਲਤ ਕੰਮ ਵੇਚਦੇ ਆ, ਹੈ ਨਾ, ਜਿਵੇਂ ਆਪਾਂ ਨਸ਼ਾ ਕਹਿ ਦਿੰਦੇ ਆ ਜਿਵੇਂ ਜਿਸ ਚੀਜ਼ ਨੂੰ।
ਕੀ ਵੇਚਦੇ ਹੋ?
ਅਤੇ ਕੀ ਕਹਿ ਸਕਦੇ ਜੀ, ਨਸ਼ੇ ਦੇ ਵਿੱਚ ਕੀ ਵੇਚਦੇ ਆ, ਚਿੱਟਾ ਵੀ ਆਉਂਦਾ ਜੀ ਉਹਦੇ ਵਿੱਚ, ਬਾਕੀ ਗੋਲੀਆਂ ਵੀ ਆਉਂਦੀਆਂ, ਮੈਡੀਕਲ ਨਸ਼ਾ ਕੁਛ, ਹੈ ਨਾ ਜੀ। ਅਤੇ ਉਹਦੇ ਵਿੱਚ ਕੀ ਉਹਨਾਂ ਨੇ ਵੀ ਉਹ ਪਹਿਲਾਂ ਵੀ ਉਹਦਾ ਇੱਕ ਵਾਰੀ ਫੋਨ ਖੋਹਿਆ ਸੀਗਾ, ਜਿਹਨੂੰ ਇਹ ਚੀਜ਼ ਤਾਂ ਮੈਨੂੰ ਵੀ ਦੱਸੀ ਸੀ, ਕਿਉਂਕਿ ਉਹ ਫੋਨ ਮੈਂ ਹੀ ਉਹਨੂੰ ਦਵਾਇਆ ਸੀਗਾ ਐਂ ਕਰਕੇ ਵੀ ਚਲੋ ਉਹਦੇ ਕੋਲ ਫੋਨ ਬਣਿਆ ਰਹੂਗਾ। ਅਤੇ ਫੋਨ ਉਹਦਾ ਖੋਹ ਲਿਆ ਜਦੋਂ, ਅਤੇ ਫੋਨ ਮੈਂ ਉਹ ਸਿਮ ਬੰਦ ਕਰਾ ਕੇ ਹੁਣੇ ਜੀ ਕਿਸ਼ਤਾਂ 'ਚ ਹੁਣੀ ਨਵਾਂ ਫੋਨ ਲਿੱਤਾ ਸੀ, ਉਹ ਫੋਨ ਵੀ ਉਹ ਘਰੇ ਛੱਡ ਗਿਆ। ਜਿਹੜੀ ਸ਼ਾਮ ਨੂੰ ਉਹ ਉਨੱਤੀ ਤਰੀਕ ਨੂੰ ਸ਼ਾਮ ਨੂੰ ਲੈ ਗਏ, ਉਹ ਉਨੱਤੀ ਤਰੀਕ ਸ਼ਾਮ ਨੂੰ ਪੰਜ ਕੁ ਵਜੇ ਤਕਰੀਬਨ ਲੈ ਗਏ, ਉਹ ਜ਼ਰੂਰੀ ਕੰਮ ਕਹਿ ਕੇ ਉਹ ਫੋਨ ਵੀ ਘਰੇ ਰੱਖ ਵੀ ਦੁਬਾਰੇ ਖੋਹ ਨਾ ਲੈਣ। ਉਹ ਨਾਲ ਤਾਂ ਉਹਨਾਂ ਦਾ ਗਿਆ ਸੀ, ਸਾਰੀ ਰਾਤ ਘਰੇ ਨਹੀਂ ਆਇਆ। ਜੋ ਸਵੇਰੇ ਪਤਾ ਲੱਗੇ ਵੀ ਸਾਨੂੰ ਐਂ ਕਰਕੇ ਵੀ ਉੱਥੇ ਹੈ, ਜਾ ਕੇ ਦੇਖਿਆ ਡੈੱਡ ਬੋਡੀ ਸੀਗੀ, ਝਾਗ ਨਿਕਲ ਰਹੀ ਸੀ ਉਹਦੇ ਮੂੰਹ 'ਚੋਂ। ਉਸ ਤੋਂ ਬਾਅਦ ਘਰੇ ਲਿਆਏ, ਘਰੇ ਲਿਆ ਕੇ ਉਹਨੂੰ ਜੀ ਇੱਕ ਵਾਰੀ ਸਿਵਲ ਹਸਪਤਾਲ ਅਸੀਂ ਲੈ ਕੇ ਗਏ ਐ ਵੀ ਪੋਸਟਮਾਰਟਮ ਕਰਾਵਾਂਗੇ ਨਾ, ਵੀ ਚੈੱਕ ਕਰਾਂਗੇ ਵੀ ਕਿਵੇਂ ਡੈੱਥ ਹੋਈ ਕਿਵੇਂ ਹੈ। ਵੀ ਅਸੀਂ ਨਾ ਸਰਕਾਰੀ ਸਕੂਲ ਪ੍ਰਾਇਮਰੀ ਦੇ ਜਿਹੜਾ ਕੈਮਰੇ ਲੱਗੇ ਹੋਏ ਸੀ ਉਹ ਚੈੱਕ ਕੀਤੇ, ਉਹਦੇ ਵਿੱਚ ਕੀ ਰਿਕਾਰਡਿੰਗ ਆਈ ਹੈ ਕਿ ਉਹ ਜਿਹੜੇ ਦੋ ਮੁੰਡੇ ਸੀਗੇ ਉਹਨਾਂ ਦੀ ਗੱਡੀ ਨੰਬਰ ਸੀਗਾ ਬਾਰਾਂ ਯੂ ਐਚ ਆਰ ਬਾਰਾਂ ਯੂ ਨੌ ਹਜ਼ਾਰ ਇੱਕ, ਜਿਹੜਾ ਉਹ ਬਲੈਕ ਰੰਗ ਦੀ ਕਰੂਜ਼ ਗੱਡੀ ਸੀਗੀ। ਉਹ ਗੱਡੀ ਉਹਦੇ ਵਿੱਚ ਪ੍ਰੋਪਰ ਆ ਰਹੀ ਹੈ ਅਤੇ ਉਹਦੇ ਵਿੱਚ ਐਂ ਵੀ ਆ ਰਿਹਾ ਵੀ ਦੋ ਬੰਦੇ ਉਹਦੀ ਉਹਨੂੰ ਕੱਢ ਰਹੇ ਹੈ, ਕੱਢ ਕੇ ਸੁੱਟ ਕੇ ਭੱਜ ਰਹੇ ਹੈ, ਵੀ ਕੱਢ ਕੇ ਸੁੱਟਿਆ ਅਤੇ ਨਾਲ ਦੀ ਭੱਜ ਗਏ ਉਹ ਬੰਦੇ।
ਕੌਣ ਸੀਗੇ ਬੰਦੇ ਉਹ?
ਉਹੀ ਦੋ ਹੀ ਸੀਗੇ ਜੀ, ਉਹ ਗੱਡੀ ਲੈ ਕੇ ਗਏ ਹੈ। ਗੱਡੀ ਵੀ ਉਹਨਾਂ ਕੋਲ ਜਿਹੜੇ ਘਰੋਂ ਲੈ ਕੇ ਗਏ ਆ, ਉਹ ਗੱਡੀ ਨੰਬਰ ਵੀ ਸੇਮ ਹੀ ਹੈ, ਗੱਡੀ ਬਲੈਕ ਕਰੂਜ਼ ਹੈ, ਦੋ ਬੰਦੇ ਸੀਗੇ।
ਕਿਵੇਂ ਲੱਗਦਾ ਮੌਤ ਕਿਵੇਂ ਹੋਈ ਲੱਗਦੀ ਹੈ ਕੋਈ ਪਤਾ?
ਮੌਤ ਤਾਂ ਜੀ ਕੀ ਕਹਿ ਸਕਦੇ ਹਾਂ ਜੀ, ਉਹਦਾ ਦੇਖੋ ਵੈਸੇ ਤਾਂ ਉਹ ਨਸ਼ਾ ਪੱਤਾ ਥੋੜ੍ਹਾ ਬਹੁਤ ਪਹਿਲਾਂ ਕਰਦਾ ਸੀਗਾ, ਹੈ ਨਾ, ਹੁਣ ਤਾਂ ਉਹ ਛੱਡ ਗਿਆ ਸੀਗਾ। ਸਾਡੇ ਕੋਲ ਬਠਿੰਡੇ ਵੀ ਆਉਂਦਾ ਜਾਂਦਾ, ਮੈਨੂੰ ਵੀ ਮਿਲਦਾ ਸੀਗਾ, ਹੈ ਨਾ, ਬਠਿੰਡੇ ਰਹਿੰਦਾ ਸੀਗਾ ਅਤੇ ਉਹਦੀ sister ਵੱਡੀ ਇੱਕ ਬਠਿੰਡੇ ਹੈ, ਉਹਨਾਂ ਕੋਲ ਰਹਿੰਦਾ ਸੀ ਵਧੀਆ, ਹੈ ਨਾ। ਮੇਰਾ ਵਿਆਹ ਕਰ ਵਿਆਹ ਕਰਕੇ ਵੀ ਪਿੰਡ ਰਹਿਣ ਲੱਗਿਆ ਸੀ ਉਹ ਕੁਛ ਦਿਨਾਂ ਕਰਕੇ।
ਮੰਗ ਕੀ ਕਰਦੇ ਹੋ?
ਮੰਗ ਇਹ ਜੀ ਵੀ ਜੋ ਵੀ ਕਾਨੂੰਨ ਹੈਗਾ ਜੀ ਵੀ, ਹੈ ਨਾ, ਸਖਤ ਤੋਂ ਸਖਤ ਕਾਰਵਾਈ ਕਰੇ ਅਤੇ ਉਹਨਾਂ ਨੂੰ ਦੋਨਾਂ ਨੂੰ ਸਜ਼ਾ ਦੇਵੇ। ਵੀ ਮੁੰਡਾ ਤਾਂ ਚਲਾ ਗਿਆ ਜੀ, ਹੈ ਨਾ ਜੀ, ਮੁੰਡਾ ਅਸੀਂ ਉਹਨੂੰ ਵਾਪਸ ਤਾਂ ਲੈ ਕੇ ਨਹੀਂ ਸਕਦੇ, ਪਰ ਜਿਹੜੇ ਮੁੰਡਿਆਂ ਨੇ ਕੀਤਾ ਗਾ ਘੱਟੋ ਘੱਟ ਉਹ ਹੋਰ ਬੱਚਿਆਂ ਨੂੰ ਨਾ ਖਰਾਬ ਕਰਨ, ਜਿਹੜੇ ਹੋਰ ਵੀ ਪਿੰਡ ਦੇ ਛੋਟੇ ਜਵਾਕ ਨੇ, ਮੇਰੇ ਤੋਂ ਵੱਡੇ ਨੇ ਜਾਂ ਬਰਾਬਰ ਦੇ ਨੇ, ਉਹਨਾਂ ਨੂੰ ਨਾ ਖਰਾਬ ਕਰਨ ਹੋਰ।
ਇਹ ਤੁਹਾਡਾ ਜਿਹੜਾ ਮ੍ਰਿਤਕ ਸੀਗਾ, ਨੌਜਵਾਨ ਸੀ, ਮੁੰਡੇ ਦੀ ਡੈਥ ਹੋਈ ਆ, ਇਹ ਕੋਈ ਨਸ਼ਾ ਵੀ ਕਰਦਾ ਸੀ ਪਹਿਲਾਂ?
ਹਾਂਜੀ, ਇਹ ਬਹੁਤ ਟਾਈਮ ਪਹਿਲਾਂ ਥੋੜ੍ਹਾ ਬਹੁਤ ਕੋਈ ਆਪਾਂ ਕਹਿ ਦਈਏ, ਹੈ ਨਾ, ਖਾਂਦਾ ਪੀਂਦਾ ਸੀਗਾ, ਬਟ ਇਹਨੂੰ ਅਸੀਂ ਇਲਾਜ ਵੀ ਕਰਾਇਆ, ਦਵਾਈਆਂ ਵੀ ਕਰਾਈ, ਮੈਂ ਖੁਦ ਕਰਾਈ ਹੈ ਦਵਾਈਆਂ ਬਠਿੰਡੋਂ। ਮੇਰਾ ਯਾਰ ਦੋਸਤ ਦਾ ਮੈਡੀਕਲ ਹੈ, ਉੱਥੋਂ ਹੀ ਦਵਾਈਆਂ ਦਵਾ ਕੇ ਇਹਨੂੰ ਉਹਦਾ ਸੈੱਟ ਹੋ ਗਿਆ ਸੀ। ਤਿੰਨ ਚਾਰ ਮਹੀਨੇ ਪੰਜ ਮਹੀਨੇ ਹੋ ਗਏ ਸੀ ਬਠਿੰਡੇ ਰਹਿੰਦੇ ਨੂੰ, ਵਧੀਆ ਇਹਨੂੰ ਕੁਝ ਖਾਂਦਾ ਪੀਂਦਾ ਨਹੀਂ ਸੀ, ਵਧੀਆ ਰਹਿੰਦਾ ਸੀ, ਸਰੀਰ ਵੀ ਵਧੀਆ ਹੋ ਗਿਆ।
ਇੱਕ ਜਿਹੜਾ ਮਾਮਲਾ ਸਾਹਮਣੇ ਆਇਆ, ਨੌਜਵਾਨ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ ਸਰ।
ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀ, ਕੁਲਵਿੰਦਰ ਜਿਹੜਾ ਮੁੰਡਾ ਇੱਕ ਕੁਲਵਿੰਦਰ ਸਿੰਘ ਨੇ ਸਾਡੇ ਕੋਲ ਬਿਆਨ ਲਿਖਾਇਆ ਵੀ ਉਹਦਾ ਭਾਈ ਸੀ ਮੁੰਡਾ ਗੁਰਪ੍ਰੀਤ ਸਿੰਘ, ਜੋ ਕੱਲ੍ਹ ਉਹਦੀ ਡੈਥ ਹੋ ਗਈ ਹੈ ਸ਼ੱਕੀ ਹਾਲਾਤਾਂ 'ਚ। ਡੈੱਡ ਬੋਡੀ ਅਸੀਂ ਹਸਪਤਾਲ 'ਚ ਰਖਾ ਕੇ ਅੱਜ ਉਹਦੀ ਪੋਸਟਮਾਰਟਮ ਕਰਵਾ ਰਹੇ ਹਾਂ ਅਸੀਂ। ਜੋ ਬਿਆਨ ਲਿਖਾਇਆ ਉਹ 'ਤੇ ਕਾਰਵਾਈ ਕਰਕੇ ਅਸੀਂ ਨੈਕਸਟ ਜੋ ਵੀ ਪੋਸਟਮਾਰਟਮ 'ਚ ਆਊਗਾ, ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਉਹਨਾਂ ਖਿਲਾਫ।
ਸਰ, ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਹੈ ਸਰ?
ਬਿਲਕੁਲ ਹੈਗੀ ਹੈ ਜੀ, ਉੱਥੇ ਗੌਰਮੈਂਟ ਸਕੂਲ ਹੈ, ਉਹਦੇ ਕੈਮਰੇ 'ਚ ਹੈਗੇ ਨੇ।
ਸਰ, ਅਹ ਕਿਵੇਂ ਜਾਪਦਾ ਕਿਵੇਂ ਹੈ ਸਰ ਇਹ? ਪਰਿਵਾਰਕ ਮੈਂਬਰ ਵੱਲੋਂ ਦੋਸ਼ ਲਾਏ ਜਾ ਰਹੇ ਦੋਸਤਾਂ 'ਤੇ ਸਰ।
ਇਹ ਤਾਂ ਦੇਖੋ ਹੁਣ ਪੋਸਟਮਾਰਟਮ ਦੀ ਰਿਪੋਰਟ 'ਤੇ ਕਲੀਅਰ ਹੋਊਗਾ ਕੀ ਹੈ।
ਕੋਈ
ਪੋਸਟਮਾਰਟਮ ਜੋ ਰਿਪੋਰਟ ਆਊਗੀ, ਉਸ ਬਿਹਾਫ 'ਤੇ ਜੈਸੀ ਕਾਰਵਾਈ ਅਸੀਂ ਕਰਾਂਗੇ।
ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸਰ?
ਹਾਲੇ ਕਰ ਰਹੇ ਹਾਂ ਜੀ ਅਸੀਂ।